ਸੰਗਤ ਜੀ, ਆਪਾਂ ਸਵਈਆਂ ਦੀ ਸੰਥਿਆ ਕਰ ਰਹੇ ਹਾਂ ਤੇ ਇੱਥੋਂ ਤੱਕ ਸੰਥਿਆ ਆਪਣੀ ਹੋ ਚੁੱਕੀ ਸੀ ਸਵਈਆਂ ਦੀ। ਸੋ ਅੱਗੇ ਸ਼ੁਰੂ ਹੁੰਦੀ ਹੈ ਕਵਨ ਜੋਗ ਕੌਣ ਗਿਆਨ ਧਿਆਨ। ਧਿਆਨ ਤੇ ਵਿਸਰਾਮ ਲਾਉਣਾ ਹੈ। ਆਪਾਂ ਪਿੱਛੇ ਵੀ ਇਹ ਪੜ੍ਹ ਕੇ ਗਏ ਆ ਕਿ ਗੱਗੇ ਸਿਹਾਰੀ ਐੜੇ ਕੰਨਾ ਨੰਨੇ ਔਂਕੜ ਗਿਆਨ ਉਚਾਰਨ ਕਰਨਾ ਹੈ। ਗੱਗੇ ਦੇ ਪੈਰ ਵਿੱਚ ਜਈਆ ਲੱਗਾ ਹੈ।
ਹਾਂਜੀ।
ਇਹਨੇ ਐੜਾ ਬਣ ਜਾਣਾ ਇੱਥੇ ਤੇ ਇਹ ਜਿਹੜਾ ਕੰਨਾ ਲੱਗਾ ਐੜੇ ਨੂੰ ਬਣ ਪੈ ਜਾਣਾ। ਗਿਆਨ ਧਿਆਨ, ਧਿਆਨ ਤੇ ਵਿਸਰਾਮ ਲਾਉਣਾ ਹੈ। ਕਵਨ ਬਿਦ ਉਸਤਤ ਕਰੀਐ, ਉਸਤਤ ਉਚਾਰਨ ਕਰਨਾ। ਸੱਸੇ ਦੇ ਪੈਰ ਵਿੱਚ ਅੱਧਾ ਤੱਤਾ ਲੱਗਾ ਹੈ, ਇਹ ਜਲਦੀ ਦੇ ਨਾਲ ਉਚਾਰਨ ਕਰਨਾ। ਉਸਤਤ।
ਉਸਤਤ।
ਹਾਂ, ਕਰੀਐ, ਕਰੀਐ ਪੜ੍ਹਨਾ, ਇੱਥੇ ਦਲਾਵਾਂ ਲੱਗੀਆਂ, ਇਹ ਧਿਆਨ ਰੱਖਣਾ ਕਿ ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ। ਸਿੱਧ ਸਾਧਕ ਤੇ ਤੀਸ ਕੋਰ, ਕੋਰ ਤੇ ਵਿਸਰਾਮ ਲਾਉਣਾ। ਇਹ ਜਿਹੜਾ ਇੱਥੇ ਧੱਦੇ ਨੂੰ ਸਿਹਾਰੀ ਲੱਗੀ ਹੈ, ਇਹ ਉਚਾਰਨ ਹੋਵੇਗੀ। ਸਿੱਧ ਸਾਧਕ, ਸਾਧਕ ਉਚਾਰਨ ਕਰਨਾ। ਇੱਥੇ ਜਮਕੀ ਹੈ ਤੇ ਤੀਸ, ਇਹ ਕੱਸ ਕੇ ਬੋਲਣਾ ਹੈ ਤੇ ਤੀਸ।
ਤੇ ਤੀਸ।
ਹਾਂ, ਕੋਰ, ਕੋਰ ਤੇ ਵਿਸਰਾਮ ਹੈ। ਤੇਰ ਕੀਮ ਨਾ ਪਰੀਐ, ਤੇਰ ਕੀਮ, ਕੀਮ ਤੇ ਜਮਕੀਏ ਨਾ ਪਰੀਐ, ਨੰਨਾ ਮੁਕਤ ਹੈ, ਧਿਆਨ ਰੱਖਣਾ, ਪਰੀਐ ਉਚਾਰਨ ਕਰਨਾ, ਐੜੇ ਦਲਾਵਾ ਪਰੀਐ।
ਪਰੀਐ।
ਹਾਂ, ਬ੍ਰਹਮਾਦਿਕ ਸਨਕਾਦ, ਸਨਕਾਦ ਤੇ ਵਿਸਰਾਮ ਹੈ। ਜਿਹੜਾ ਦੱਦੇ ਨੂੰ ਸਿਹਾਰੀ ਲੱਗੀ ਹੈ, ਉਚਾਰਨ ਹੋਵੇਗੀ। ਬ੍ਰਹਮਾਦਿਕ।
ਬ੍ਰਹਮਾਦਿਕ।
ਸਨਕਾਦ, ਸਨਕਾਦ ਤੇ ਵਿਸਰਾਮ ਹੈ। ਸੇਖ ਗੁਣ ਅੰਤ ਨਾ ਪਾਏ, ਸੇਖ, ਸੇਖ ਤੇ ਜਮਕੀਏ, ਗੁਣ ਅੰਤ ਨਾ ਪਾਏ। ਅਗਹੁ ਗਹਿਓ ਨਹੀਂ ਜਾਏ, ਜਾਏ ਤੇ ਇੱਥੇ ਵਿਸਰਾਮ ਹੈ, ਇਹਨੂੰ ਅੱਗੋਂ ਨਹੀਂ ਪੜ੍ਹਨਾ। ਜਿਹੜਾ ਇਹ ਐੜਾ ਹੈ, ਇਹ ਸੰਬੰਧਕ ਲਾ ਕੇ ਉਚਾਰਨ ਹੋਵੇਗਾ ਅਗਹੁ।
ਅਗਹੁ।
ਹਾਂ, ਅਗਹੁ ਗਹਿਓ ਨਹੀਂ ਜਾਏ, ਇਸ ਦੀ ਸਮਝ ਲੱਗ ਗਈ ਆ?
ਹਾਂਜੀ।
ਐੜਾ ਸੰਬੰਧਕ ਲਾ ਕੇ ਉਚਾਰਨ ਪੜ੍ਹਨਾ, ਅੱਗੋਂ ਨਹੀਂ ਪੜ੍ਹਨਾ। ਅਗਹੁ ਗਹਿਓ ਨਹੀਂ ਜਾਏ, ਇੱਥੇ ਵਿਸਰਾਮ ਹੈ। ਪੂਰ ਸਰਬ ਰਹਿਓ ਸਮਾਏ, ਸਰਬ ਪੜ੍ਹਨਾ, ਸੱਸੇ ਦੇ ਪੈਰ ਵਿੱਚ ਰਾਰਾ ਲੱਗਾ ਹੈ, ਸਰਬ ਜਲਦੀ ਦੇ ਨਾਲ ਰਹਿਓ ਸਮਾਏ। ਜਿਹ ਕਾਟੀ ਸਿਲਕ ਦਇਆਲ ਪ੍ਰਭ, ਪ੍ਰਭ ਤੇ ਵਿਸਰਾਮ ਹੈ। ਦਇਆਲ ਉਚਾਰਨ ਕਰਨਾ, ਦੱਦਾ ਈੜੀ ਸਿਹਾਰੀ ਐੜੇ ਕੰਨਾ ਤੇ ਲੱਲਾ। ਦਇਆਲ ਆਪਾਂ ਪਿੱਛੇ ਵੀ ਕਈ ਵਾਰ ਇਸ ਦਾ ਉਚਾਰਨ ਦੱਸਿਆ ਹੈ।
ਹਾਂਜੀ।
ਈੜੀ ਵਿੱਚ ਉਚਾਰਨ ਹੋਵੇਗੀ ਦਇਆਲ ਪ੍ਰਭ।
ਸੇ ਜਨ ਲੱਗੇ ਭਗਤੇ। ਹਰ ਗੁਰ ਨਾਨਕ ਇੱਥੇ ਜਮਕੀਏ, ਹਰ ਗੁਰ ਨਾਨਕ ਜਿਨ ਪਰਸਿਓ, ਪਰਸਿਓ ਉਚਾਰਨ ਕਰਨਾ, ਇੱਥੇ ਊੜੇ ਨੂੰ ਹੋੜਾ ਲੱਗਾ ਹੈ। ਜਿਨ ਭਾਰਾ ਬੋਲਣਾ, ਨੰਨੇ ਦੇ ਜਿਹੜੀ ਥੱਲੇ ਹਲੰਤ ਲੱਗੀ ਏ ਇਹ ਬੋਲੀ ਜਾਵੇਗੀ ਜਿਨ, ਨੰਨੇ ਤੇ ਜੋ ਕੱਸ ਕੇ ਨੰਨੇ ਨੂੰ ਹਾਂ, ਪਰਸਿਓ ਇੱਥੇ ਵਿਸਰਾਮ ਹੈ।
ਜਿਨ।
ਤੇ ਇਤ ਉਤ ਸਦਾ ਮੁਗਤੇ, ਤੇ ਇਤ ਉਤ ਵੱਖਰ ਵੱਖਰ ਪਾਠ ਕਰਨਾ ਹੈ। ਇਤ ਉਤ ਸਦਾ ਮੁਗਤੇ। ਸਮਝ ਲੱਗ ਗਈ ਇਸ ਦੀ?
ਹਾਂਜੀ।
ਅੱਗੇ ਸ਼ਲੋਕ ਸ਼ੁਰੂ ਹੁੰਦਾ ਹੈ, ਪ੍ਰਭ ਦਾਤੋ ਦਾਤਾਰ, ਦਾਤਾਰ ਤੇ ਵਿਸਰਾਮ ਹੈ। ਦਾਤਾਰ ਪੜਨਾ, ਦੱਦੇ ਕੰਨਾ ਤੱਤੇ ਕੰਨਾ, ਦਾਤਾਰ। ਪਰਿਓ ਜਾਚਕ ਇਕ ਸਰਨਾ, ਪੱਪਾ ਰਾਰੇ ਸਿਹਾਰੀ ਲੱਗੀ ਏ, ਇਹਦੇ ਪੈਰ ਵਿੱਚ ਜਿਹੜਾ ਜਈਆ ਲੱਗਾ ਹੈ ਇੱਥੇ ਈੜੀ ਬਣ ਜਾਣੀ ਇਹਨੇ ਤੇ ਊੜੇ ਔਂਕੜ। ਪਰਿਓ, ਲੰਮਾ ਨਹੀਂ ਉਚਾਰਨ ਕਰਨਾ, ਇੱਥੇ ਊੜੇ ਨੂੰ ਹੋੜਾ ਨਹੀਂ ਲੱਗਾ, ਊੜੇ ਨੂੰ ਔਂਕੜ ਲੱਗਾ ਹੈ।
ਪਰਿਓ।
ਪਰਿਓ, ਹਾਂ, ਈੜੀ ਸਿਹਾਰੀ ਊੜੇ ਔਂਕੜ।
ਪਰਿਓ।
ਜਾਚਕ ਇੱਕ ਸਰਨਾ, ਇੱਥੇ ਕਈ ਸੰਗਤਾਂ ਨੂੰ ਸ਼ਰਨਾ ਪੜ ਜਾਂਦੀ ਹੈ। ਸ਼ਰਨਾ ਤਾਂ ਉਚਾਰਨ ਹੋਵੇਗਾ ਜੇ ਬਿੰਦੀ ਲੱਗੀ ਹੋਵੇ ਸੱਸੇ ਦੇ ਪੈਰ ਵਿੱਚ। ਇਹ ਸਰਨਾ ਉਚਾਰਨ ਕਰਨਾ, ਸੱਸਾ ਤੇ ਰਾਰਾ ਤੇ ਨੰਨੇ ਕੰਨਾ, ਸਰਨਾ।
ਸਰਨਾ।
ਮਿਲੈ ਦਾਨ ਸੰਤ ਰੇਨ, ਰੇਨ ਤੇ ਵਿਸਰਾਮ ਹੈ। ਜੇਹ ਲਗ ਭਵਜਲ ਤਰਨਾ, ਜੇਹ ਇਸ ਤਰ੍ਹਾਂ ਉਚਾਰਨ ਕਰਨਾ, ਜੱਜੇ ਦੇ ਲਾਂ ਤੇ ਹਾਹਾ ਮੁਕਤਾ ਹੈ। ਜੇਹ ਲਗ ਭਵਜਲ ਤਰਨਾ, ਤਰਨਾ ਨੰਨੇ ਦੀ ਆਵਾਜ਼ ਉਚਾਰਨ ਹੋਵੇ, ਤਰਨਾ।
ਤਰਨਾ।
ਹਾਂ। ਬਿਨਤ ਕਰੋ ਅਰਦਾਸ, ਅਰਦਾਸ ਤੇ ਵਿਸਰਾਮ ਹੈ। ਬਿਨਤ ਪੜਨਾ, ਬਿਨਤ, ਬਿਨਤ ਕਰੋ ਅਰਦਾਸ, ਸੁਨੋ ਜੇ ਠਾਕੁਰ ਭਾਵੈ, ਸੁਨੋ ਤੇ ਵਿਸਰਾਮ, ਇੱਥੇ ਜਮਕੀਏ। ਜੇ ਠਾਕੁਰ ਭਾਵੈ, ਭਾਵੈ ਉਚਾਰਨ ਕਰਨਾ ਕਿਉਂਕਿ ਇੱਥੇ ਵਾਵੇ ਨੂੰ ਦਲਾਵਾਂ ਲੱਗੀਆਂ, ਭਾਵੈ। ਦੇਹੋ ਦਰਸ ਮਨ ਚਾਓ, ਦੇਹੋ ਦਰਸ ਮਨ ਚਾਓ, ਚਾਓ ਤੇ ਵਿਸਰਾਮ ਹੈ, ਚਾਚੇ ਕੰਨਾ ਉੜੇ ਔਂਕੜ।
ਵਿਸਰਾਮ।
ਭਗਤ ਇਹੋ ਮਨ ਠਹਿਰਾਵੈ, ਭਗਤ ਇਹੋ, ਇਹੋ ਪੜਨਾ, ਇਹ ਨਹੀਂ ਪੜਨਾ। ਈੜੀ ਨੂੰ ਸਿਹਾਰੀ ਇੱਥੇ ਊੜੇ ਨੂੰ ਇੱਥੇ ਹਾਹੇ ਨੂੰ ਔਂਕੜ ਲੱਗਾ। ਇਹੋ,
ਇਹੋ।
ਹਾਂ, ਇਹੋ, ਇਹੋ ਮਨ ਠਹਿਰਾਵੈ, ਠੱਠਾ ਤੇ ਹਾਹਾ ਠਹਿ ਰਾਵੈ, ਠਹਿਰਾਵੈ ਇਕੱਠਾ ਪੜਨਾ ਹੈ।
ਇਹੋ। ਠਹਿਰਾਵੈ।
ਬਲਿਓ ਚਿਰਾਗ ਅੰਧਿਆਰ ਮਹਿ, ਮਹਿ ਤੇ ਵਿਸਰਾਮ ਹੈ। ਅੰਧਿਆਰ ਪੜਨਾ ਹੈ, ਇਸ ਦਾ ਉਚਾਰਨ ਹੋਵੇਗਾ। ਐੜੀ ਟਿੱਪੀ ਆ, ਧੱਦੇ ਸਿਹਾਰੀ ਆ, ਜਿਹੜਾ ਥੱਲੇ ਜਈਆ ਲੱਗਿਆ ਨੇ ਐੜਾ ਬਣ ਜਾਣਾ, ਜਿਹੜਾ ਕੰਨਾ ਇਹ ਐੜੇ ਨੂੰ ਪੈ ਜਾਣਾ। ਅੰਧਿਆਰ।
ਅੰਧਿਆਰ।
ਹਾਂ, ਕਈ ਸੰਗਤਾਂ ਪੜ ਜਾਂਦੀਆਂ ਅੰਧਾਰ, ਅੰਧਾਰ ਪੜਦੀਆਂ। ਜੇ ਅੰਧਾਰ ਪੜਾਂਗੇ ਤੇ ਜਿਹੜਾ ਜਈਆ ਲੱਗਾ ਇਹ ਫਿਰ ਕੱਟਿਆ ਜਾਵੇਗਾ। ਇਹ ਜਿਹੜਾ ਜਈਆ ਲੱਗਿਆ ਨੇ ਇੱਥੇ ਐੜਾ ਬਣ ਜਾਣਾ ਤੇ ਧੱਦੇ ਨੂੰ ਸਿਹਾਰੀ ਪੈ ਜਾਣੀ ਹੈ। ਅੰਧਿਆਰ।
ਅੰਧਿਆਰ।
ਇਹ ਜਿਹੜਾ ਸਿਹਾਰੀ ਲਾ ਕੇ ਦੱਸਦੇ ਪਏ ਆ ਤੁਹਾਨੂੰ, ਉਚਾਰਨ ਕਰਨ ਵਾਸਤੇ ਦੱਸਦੇ ਆ। ਇੱਥੇ ਜੀ ਲਿਖਿਆ ਐਵੇਂ ਪੜ੍ਹਨਾ, ਪਰ ਜਿਹੜੀ ਇਸ ਦੀ ਆਵਾਜ਼ ਨਿਕਲਦੀ ਪਈ ਆ ਅੰਧਿਆਰ, ਧੱਦੇ ਸਿਹਾਰੀ ਪੈਂਦੀ ਪਈ ਹੈ।
ਹਾਂਜੀ।
ਬੋਲਣ ਦਾ ਢੰਗ ਦੱਸਦੇ ਕਿ ਇਸ ਤਰ੍ਹਾਂ ਉਚਾਰਨ ਹੋਵੇਗਾ। ਅੰਧਿਆਰ ਮਹਿ, ਮਹਿ ਤੇ ਵਿਸਰਾਮ ਹੈ। ਸਭ ਕਲ ਉਧਰੀ ਇੱਕ ਨਾਮ ਧਰਮ, ਸਭ ਕਲ ਉਧਰੀ ਇੱਕ ਨਾਮ ਧਰਮ। ਉਧਰੀ ਪੜ੍ਹਨਾ, ਉਹ ਧਰੀ ਨਹੀਂ ਪੜ੍ਹਨਾ, ਉਧਰੀ।
ਉਧਰੀ।
ਹਾਂ। ਪ੍ਰਗਟ ਸਗਲ ਹਰ ਭਵਨ ਮਹਿ, ਮਹਿ ਤੇ ਵਿਸਰਾਮ ਹੈ। ਪ੍ਰਗਟ ਜਲਦੀ ਦੇ ਨਾਲ ਪੜ੍ਹਨਾ, ਇੱਥੇ ਪੈਰ ਵਿੱਚ ਰਾਰਾ ਲੱਗਾ। ਪ੍ਰਗਟ ਸਗਲ ਹਰ ਭਵਨ ਮਹਿ, ਇੱਥੇ ਵਿਸਰਾਮ ਹੈ। ਜਨ ਨਾਨਕ ਗੁਰ ਪਾਰ ਬ੍ਰਹਮ, ਪਾਰ ਬ੍ਰਹਮ ਇਕੱਠਾ ਹੀ ਪੜ੍ਹਨਾ ਤੇ ਮਹਿ ਤੇ ਵਿਸਰਾਮ ਹੈ।
ਠੀਕ ਹੈ।
ਜਨ ਨਾਨਕ ਗੁਰ, ਨਾਨਕ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਜਨ ਨਾਨਕ ਗੁਰ ਪਾਰ ਬ੍ਰਹਮ, ਪਾਰ ਹਾਂ, ਇਕੱਠਾ ਹੀ ਪੜ੍ਹਨਾ ਹੈ।
ਬ੍ਰਹਮ।
ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।